ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। Ludhiana ਦੇ ਜਗਰਾਓਂ ਪਿੰਡ ਦੇ ਇੱਕ 25 ਸਾਲ ਦੀ ਕੁੜੀ ਦੇ ਵੱਲੋਂ ਡੇਰੇ ਚਰਨ ਘਾਟ ਤੇ ਮੁੱਖ ਸੇਵਾਦਾਰ ਬਲਵਿੰਦਰ ਸਿੰਘ ਤੇ ਸ਼ਿਕਾਇਤ ਦਰਜ ਕਰਵਾਈ ਗਈ ਸੀ। ਸ਼ਿਕਾਇਤ ਵਿੱਚ ਦੱਸਿਆ ਗਿਆ ਸੀ ਕਿ ਬਲਵਿੰਦਰ ਸਿੰਘ ਨੇ ਇਸ ਕੁੜੀ ਦੇ ਨਾਲ ਮੋਗਾ ਦੇ ਨਿੱਜੀ ਹੋਟਲ ਵਿੱਚ ਜਾ ਕੇ ਬਲਾਤਕਾਰ ਕੀਤਾ, ਉਸ ਦੀ ਵੀਡੀਓ ਬਣਾਈ, ਉਸ ਨੂੰ ਬਲੈਕਮੇਲ ਕਰਨ ਲੱਗਾ। ਉਸ ਦੇ ਨਾਲ ਹੀ ਸੇਵਾਦਾਰ ਹਫ਼ਤੇ ਵਿੱਚ ਡੇਰੇ ਵਿੱਚ ਦੋ ਵਾਰ ਜ਼ਬਰਦਸਤੀ ਬਲਾਤਕਾਰ ਕਰਦਾ ਰਿਹਾ। ਦੂਜੀ ਲੜਕੀ ਨੇ ਵੀ 2024 ਵਿੱਚ ਬਲਜਿੰਦਰ ਸਿੰਘ ਖਿਲਾਫ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ। ਮੋਗਾ ਅਦਾਲਤ ਨੇ 5 ਜਨਵਰੀ ਨੂੰ ਹੁਣ ਇਸ ਕੇਸ ਦੇ ਵਿੱਚ ਸਜ਼ਾ ਸੁਣਾ ਦਿੱਤੀ ਹੈ। ਜੀ ਹਾਂ, 5 ਜਨਵਰੀ 2026 ਨੂੰ 10 ਸਾਲ ਦੀ ਜਿਹੜੀ ਕਿ ਸਜ਼ਾ ਸੁਣਾਈ ਗਈ ਆਰੋਪੀ ਨੂੰ, 55,000 ਰੁਪਏ ਜੁਰਮਾਨਾ ਲਗਾ ਦਿੱਤਾ ਗਿਆ। ਅਦਾਲਤ ਨੇ ਕਿਹਾ ਕਿ ਧਾਰਮਿਕ ਥਾਂ ਤੋਂ ਭੋਲੇ ਭਾਲੇ ਲੋਕਾਂ ਨੂੰ ਕਿਸ ਤਰ੍ਹਾਂ ਠੱਗਿਆ ਜਾ ਰਿਹਾ ਹੈ। ਇਸ ਸੇਵਾਦਾਰ ਤੇ ਜਿਹੜੇ ਕਿ ਕਾਨੂੰਨੀ ਕਾਰਵਾਈ ਅਦਾਲਤ ਦੇ ਵੱਲੋਂ ਕੀਤੀ ਗਈ ਹੈ। ਮੁੱਖ ਸੇਵਾਦਾਰ ਬਲਜਿੰਦਰ ਸਿੰਘ ਨੂੰ 10 ਸਾਲ ਦੀ ਕੈਦ ਤੇ 55,000 ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਨੌਜਵਾਨ ਲੜਕੀ ਦੇ ਬਲਾਤਕਾਰ ਦੇ ਦੋਸ਼ ਦੇ ਵਿੱਚ ਦੋਸ਼ੀ ਕਰਾਰ ਹੈ ਜਿਹੜਾ ਕਿ ਅਦਾਲਤ ਨੇ ਦੇ ਦਿੱਤਾ ਹੈ।
ਇਹ ਜਿਹੜਾ ਕੇਸ ਹੈ ਜਿਸ ਬਾਰੇ ਤੁਸੀਂ ਗੱਲ ਕਰ ਰਹੇ ਹੋ, ਇਹ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਠਾਠ ਅਖਾੜਾ ਜਗਰਾਓਂ ਦੇ ਕੋਲ ਡੇਰਾ ਚਲਾਉਂਦਾ ਸੀ। ਇਸ ਦੇ ਖਿਲਾਫ ਇੱਕ ਲੜਕੀ ਜਿਹੜੀ ਜਗਰਾਓਂ ਸ਼ਹਿਰ ਦੀ ਰਹਿਣ ਵਾਲੀ ਹੈ, ਉਸਨੇ ਪੁਲਿਸ ਕੋਲ ਸਤੰਬਰ 18, 2024 ਨੂੰ ਆਪਣਾ ਬਿਆਨ ਦਰਜ ਕਰਾਇਆ ਸੀ। ਉਹਦੇ ਬਿਆਨਾਂ ਦੇ ਮੁਤਾਬਕ ਇਹ ਲੜਕੀ ਦਾ ਪਰਿਵਾਰ ਤੇ ਲੜਕੀ ਬਾਬਾ ਜੀ ਕੋਲ ਜਾਂਦੀ ਸੀ ਕਿ ਉਹਦੇ ਘਰ ਵਿੱਚ ਜੇ ਕੋਈ ਪ੍ਰੋਬਲਮ, ਉਹਨਾਂ ਦਾ ਵਿਸ਼ਵਾਸ ਸੀ ਕਿ ਕੋਈ ਪ੍ਰੋਬਲਮ ਜੇ ਕੋਈ ਹੁੰਦੀ ਸੀ ਤਾਂ ਉਹ ਬਾਬਾ ਜੀ ਠੀਕ ਕਰ ਦਿੰਦੇ ਸੀ। ਇਹ ਉਹਨਾਂ ਨੂੰ ਇੱਕ ਸਪਿਰਚੁਅਲ ਗੁਰੂ ਦੇ ਤੌਰ ਤੇ ਲੈਂਦੇ ਸੀ। ਇੱਥੇ ਜਿਹੜੀ ਲੜਕੀ ਹੈ, ਇਹ ਆਪਣੇ ਇੱਕ ਭਰਾ ਨੂੰ ਕੋਈ ਪ੍ਰੋਬਲਮ ਸੀਗੀ, ਉਸਦੇ ਹੱਲ ਕਰਾਉਣ ਵਾਸਤੇ ਬਾਬੇ ਕੋਲ ਗਈ। ਉੱਥੇ ਬਾਬੇ ਨੇ ਇਹਨੂੰ ਕਿਹਾ ਕਿ ਤੇਰੇ ਭਰਾ ਦੇ ਲਈ ਕਿਤੇ ਜਾ ਕੇ ਪਾਠ ਪੂਜਾ ਕਰਾਉਣੀ ਹੈ ਤੇ ਤੂੰ ਮੇਰੀ ਕੰਪਨੀ ਕਰ। ਜਿਸ ਕਰਕੇ ਇਹ ਲੜਕੀ ਉਸ ਵਿਸ਼ਵਾਸ ਵਿੱਚ ਆਪਣੇ ਭਰਾ ਨੂੰ ਠੀਕ ਕਰਾਉਣ ਲਈ ਬਾਬਾ ਦੇ ਨਾਲ ਚਲੀ ਗਈ, ਪਰ ਬਾਬੇ ਨੇ ਉਸ ਲੜਕੀ ਨੂੰ ਪੂਜਾ ਪਾਠ ਕਰਾਉਣ ਦੀ ਜਗ੍ਹਾ ਇੱਕ ਹੋਟਲ 'ਚ ਲੈ ਗਿਆ, ਜਿੱਥੇ ਉਸਨੇ ਇਹਦੇ ਨਾਲ ਜ਼ਬਰਦਸਤੀ ਕੀਤੀ ਅਤੇ ਬਾਅਦ ਵਿੱਚ ਵੀ ਇਸ ਨੂੰ ਵੱਖ-ਵੱਖ ਤਰੀਕਾਂ ਤੇ ਆਪਣੇ ਡੇਰੇ 'ਚ ਬੁਲਾਉਂਦਾ ਰਿਹਾ ਅਤੇ ਉਹਦੇ ਨਾਲ ਫਿਜ਼ੀਕਲ ਰਿਲੇਸ਼ਨਸ਼ਿਪ ਡਿਵੈਲਪ ਕੀਤੇ ਅਤੇ ਧਮਕੀ ਦਿੱਤੀ ਕਿ ਜੇਕਰ ਤੂੰ ਕਿਸੇ ਨੂੰ ਇਹ ਗੱਲ ਦੱਸੇਂਗੀ ਤਾਂ ਤੇਰੇ ਭਰਾ, ਤੇਰੇ ਪਰਿਵਾਰ ਨੂੰ ਮੈਂ ਜਾਨ ਤੋਂ ਮਾਰ ਦੇਵਾਂਗਾ ਅਤੇ ਤੈਨੂੰ ਵੀ ਜਾਨ ਤੋਂ ਮਾਰ ਦੇਵਾਂਗਾ। ਅਤੇ ਬਹੁਤ ਜ਼ਿਆਦਾ ਇਹਨੂੰ ਧਮਕੀਆਂ ਸੀ ਲੜਕੀ ਨੂੰ, ਜਿਸ ਕਰਕੇ ਇਹ ਲੜਕੀ ਉਸ ਡਰ ਵਿੱਚ, ਉਸ ਡਰ ਦੇ ਪ੍ਰਭਾਵ ਵਿੱਚ ਰਹੀ ਅਤੇ ਇਹਨੇ ਕਿਸੇ ਨੂੰ ਕੋਈ ਗੱਲ ਨਹੀਂ ਦੱਸੀ। ਪਰ ਫਿਰ ਬਾਬੇ ਦੇ ਉੱਪਰ ਇੱਕ ਪਰਚਾ ਲੁਧਿਆਣੇ ਦੇ ਵਿੱਚ 376 ਦਾ ਹੀ ਦਰਜ ਹੋ ਗਿਆ, ਜਿਸ ਵਿੱਚ ਉਸ ਨੂੰ ਜੇਲ੍ਹ ਵਿੱਚ ਜਾਣਾ ਪਿਆ। ਜਦੋਂ ਇਹ ਬਾਬਾ ਉਸ ਕੇਸ ਵਿੱਚ ਜੇਲ੍ਹ ਵਿੱਚ ਸੀ ਤਾਂ ਲੜਕੀ ਨੂੰ ਥੋੜ੍ਹਾ ਜਿਹਾ ਹੌਸਲਾ ਮਿਲਿਆ। ਇਹਨੇ ਆਪਣੀ ਇੱਕ ਫਰੈਂਡ ਦੀ ਹੈਲਪ ਦੇ ਨਾਲ ਪੁਲਿਸ ਕੋਲ ਆਪਣਾ ਬਿਆਨ ਲਿਖਵਾਇਆ ਤੇ ਉਹਦੇ ਵਿੱਚ ਇਹਨੇ ਸਾਰੀ ਗੱਲ ਦੱਸੀ ਵੀ ਕਿਸ ਤਰੀਕੇ ਨਾਲ ਬਾਬਾ ਇਸ ਨੂੰ ਗਲਤ ਤਰੀਕੇ ਨਾਲ ਬੁਲਾਉਂਦਾ ਸੀ ਤੇ ਗਲਤ ਕੰਮ ਕਰਦਾ ਸੀ ਤੇ ਇਹਦੀਆਂ ਵੀਡੀਓ ਵਗੈਰਾ ਵੀ, ਨੇਕਡ ਵੀਡੀਓ ਵਗੈਰਾ ਵੀ ਬਣਾਉਂਦਾ ਸੀ ਤੇ ਧਮਕੀ ਦਿੰਦਾ ਸੀ ਵੀ ਜੇਕਰ ਤੂੰ ਕਿਸੇ ਨੂੰ ਇਹ ਗੱਲ ਦੱਸੇਂਗੀ ਤਾਂ ਤੇਰੀ ਵੀਡੀਓ ਵੀ ਵਾਇਰਲ ਕਰ ਦਾਂਗੇ ਤੇ ਨਾਲ ਅਸੀਂ ਤੇਰੇ ਪਰਿਵਾਰ ਨੂੰ ਮੈਂ ਖਤਮ ਕਰ ਦਾਂਗਾ। ਫਿਰ ਜਦੋਂ ਇਹ ਨੇ ਲੜਕੀ ਨੇ ਹੌਸਲਾ ਕਰਕੇ ਆਪਣਾ ਪਰਚਾ ਦਰਜ ਕਰਵਾਇਆ, ਇਨਵੈਸਟੀਗੇਸ਼ਨ ਹੋਈ, ਇਨਵੈਸਟੀਗੇਸ਼ਨ ਵਿੱਚ ਜੋ ਤੱਥ ਸਬੂਤ ਆਏ, ਚਲਾਨ ਪੇਸ਼ ਹੋਣ ਤੋਂ ਬਾਅਦ ਅਦਾਲਤ ਵਿੱਚ ਉਹਨਾਂ ਸਾਰੇ ਸਬੂਤਾਂ ਨੂੰ ਪੇਸ਼ ਕੀਤਾ ਗਿਆ। ਹੋਟਲ ਜਿਸ ਵਿੱਚ ਬਾਬਾ ਇਸ ਨੂੰ ਲੈ ਕੇ ਗਿਆ ਸੀ, ਉਸ ਦੇ ਮੈਨੇਜਰ ਨੂੰ ਵੀ ਇੱਥੇ ਅਦਾਲਤ ਵਿੱਚ ਬਤੌਰ ਗਵਾਹ ਸੰਮਨ ਕੀਤਾ ਗਿਆ। ਉਸਨੇ ਵੀ ਆਪਣਾ ਰਿਕਾਰਡ ਪੇਸ਼ ਕੀਤਾ ਤੇ ਸਾਬਤ ਕੀਤਾ ਕਿ ਵਾਕਈ ਉਸ ਦਿਨ ਬਾਬਾ ਇਸ ਲੜਕੀ ਨੂੰ ਹੋਟਲ ਵਿੱਚ ਜ਼ਬਰਦਸਤੀ ਲੈ ਕੇ ਆਇਆ ਸੀ। ਸਬੂਤਾਂ ਦੇ ਆਧਾਰ 'ਤੇ ਤੇ ਲੜਕੀ ਨੇ ਵੀ ਆਪਣੀ ਅਦਾਲਤ ਵਿੱਚ ਆ ਕੇ ਬਿਆਨ ਦਿੱਤਾ, ਬਾਬੇ ਦੇ ਖਿਲਾਫ ਗਵਾਹੀ ਦਿੱਤੀ ਤੇ ਇੱਕ ਹੌਸਲਾ ਕਰਕੇ ਆਪਣੇ ਜੋ ਅੰਦਰ ਉਸ ਨੂੰ ਘੁਟਨ ਮਹਿਸੂਸ ਹੋ ਰਹੀ ਸੀ ਜਾਂ ਉਹਨੇ ਜੁਰਮ ਸਹਿਆ, ਉਸ ਨੂੰ ਆਪਣੀ ਆਵਾਜ਼ ਨੂੰ ਅਦਾਲਤ ਵਿੱਚ ਦੁਹਰਾਇਆ ਤੇ ਦੱਸਿਆ ਕਿ ਉਹ ਕਿਸ ਤਰ੍ਹਾਂ ਉਸ ਦੇ ਨਾਲ ਬਾਬੇ ਨੇ ਗੈਰ ਕਾਨੂੰਨੀ ਢੰਗ ਨਾਲ ਉਸ ਨਾਲ ਨਜਾਇਜ਼ਗੀ ਕੀਤੀ। ਤੇ ਇਹਨਾਂ ਸਾਰੇ ਸਬੂਤਾਂ ਦੇ ਆਧਾਰ 'ਤੇ ਤੇ ਲੜਕੀ ਦੇ ਬਿਆਨਾਂ ਨੂੰ ਮੁੱਖ ਰੱਖਦੇ ਹੋਏ ਜੱਜ ਸਾਹਿਬ ਮਾਨਯੋਗ ਸ਼੍ਰੀ ਬਿਸ਼ਨ ਸਰੂਪ ਜੱਜ ਸਾਹਿਬ ਨੇ ਬਾਬਾ ਬਲਜਿੰਦਰ ਸਿੰਘ ਨੂੰ 10 ਸਾਲ ਦੀ ਕੈਦ, 376 ਵਿੱਚ ਤੇ 50,000 ਰੁਪਏ ਜੁਰਮਾਨਾ ਤੇ ਧਾਰਾ 506, ਜੋ ਕਿ ਧਮਕੀਆਂ ਦੇਣ ਵਾਸਤੇ ਧਾਰਾ IPC ਵਿੱਚ ਪ੍ਰੋਵੀਜ਼ਨ ਹੈ, ਉਹਦੇ ਵਿੱਚ 5000 ਰੁਪਏ ਜੁਰਮਾਨਾ ਤੇ 2 ਸਾਲ ਦੀ ਕੈਦ ਹੈ ਜਿਹੜੀ ਉਸ ਨੂੰ ਦਿੱਤੀ ਗਈ ਹੈ।
ਇਹ ਕਸਟਡੀ 'ਚ ਹੈ ਮੈਡਮ ਬਾਬਾ ਜੀ?
ਇਹ ਬਾਬਾ ਸ਼ੁਰੂ ਤੋਂ ਕਸਟਡੀ 'ਚ ਹੈ, ਕਿਉਂਕਿ ਇਸਨੇ ਆਪਣੇ ਵਾਸਤੇ ਇੱਕ ਬੇਲ ਵੀ ਅਪਲਾਈ ਕੀਤੀ ਸੀ ਵਕੀਲ ਸਾਹਿਬ ਰਾਹੀਂ, ਬਟ ਮਾਨਯੋਗ ਅਦਾਲਤ ਦੇ ਵਿੱਚ ਪ੍ਰੋਸੀਕਿਊਸ਼ਨ ਵੱਲੋਂ ਉਸ ਦੀ ਬੇਲ ਨੂੰ ਅਪੋਜ਼ ਕੀਤਾ ਗਿਆ ਅਤੇ ਕਿਹਾ ਗਿਆ ਵੀ ਇਹ ਬਾਬਾ ਇੱਕ ਇਨਫਲੂਐਂਸ਼ੀਅਲ ਪਰਸਨ ਹੈ, ਵੀ ਜੇ ਇਹ ਕਸਟਡੀ 'ਚੋਂ ਬਾਹਰ ਆ ਗਿਆ, ਜੇ ਇਸ ਨੂੰ ਬੇਲ ਮਿਲ ਗਈ, ਤਾਂ ਇਹ ਹੋ ਸਕਦਾ ਪ੍ਰੋਸੀਕਿਊਟਰਿਕਸ ਨੂੰ ਅਤੇ ਬਾਕੀ ਗਵਾਹਾਂ ਨੂੰ ਕਿਸੇ ਤਰੀਕੇ ਨਾਲ ਉਲਝਾ ਸਕਦਾ ਤੇ ਉਹਨਾਂ ਨੂੰ ਨੁਕਸਾਨ ਪਹੁੰਚਾ ਸਕਦਾ ਤੇ ਹੋ ਸਕਦਾ ਕਿ ਉਹ ਗਵਾਹੀ ਦੇਣ ਵਾਸਤੇ ਵੀ ਨਾ ਆਉਂਦੇ, ਜਿਸ ਕਰਕੇ ਮਾਨਯੋਗ ਅਦਾਲਤ ਨੇ ਪ੍ਰੋਸੀਕਿਊਸ਼ਨ ਦੀ ਇਸ ਬਹਿਸ ਨੂੰ, ਇਸ ਸਬਮਿਸ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ ਉਸ ਦੀ ਬੇਲ ਐਪਲੀਕੇਸ਼ਨ ਵੀ ਖਾਰਜ ਕਰ ਦਿੱਤੀ ਸੀ।
ਮੈਮ, ਇਹ ਜੁਰਿਡਿਕਸ਼ਨ ਦੀ ਬਣਦੀ ਜਗਰਾਓਂ, Ludhiana ਡਿਸਟ੍ਰਿਕਟ ਬਣਦੀ, ਮੋਗੇ ਦੇ ਵਿੱਚ ਕੇਸ ਕਿਸ ਤਰ੍ਹਾਂ ਦਾ ਹੈ ਜੀ?
ਜਿਹੜਾ ਇਹ ਬਾਬਾ ਲੜਕੀ ਨੂੰ ਹੋਟਲ ਵਿੱਚ ਲੈ ਕੇ ਆਇਆ, ਕਿੰਗਡਮ ਹੋਟਲ ਵਿੱਚ, ਉਹ ਮੋਗੇ ਦੀ ਹੀ ਜਿਊਰਿਸਡਿਕਸ਼ਨ ਵਿੱਚ ਸੀ। ਇਸ ਕਰਕੇ ਜਿਹੜਾ ਇਹ ਲੜਕੀ ਆਈ ਹੈ, ਲੜਕੀ ਨੇ ਬਿਆਨ ਵੀ ਸਿਵਲ ਹਸਪੀਟਲ 'ਚ ਐਡਮਿਟ ਹੋਈ, ਜਿੱਥੇ ਉਸਦਾ ਬਿਆਨ ਲਿਖਿਆ ਗਿਆ। ਇਸ ਕਰਕੇ ਜਿਹੜੀ ਜਿਊਰਿਸਡਿਕਸ਼ਨ ਹੈ, ਉਹ ਲੜਕੀ ਦੇ ਬਿਆਨਾਂ ਮੁਤਾਬਕ ਤੇ ਜਿੱਥੇ ਕ੍ਰਾਈਮ ਹੋਇਆ ਉਸ ਦੇ ਮੁਤਾਬਕ ਇਹ ਮੋਗਾ ਹੀ ਬਣਦੀ ਸੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।